ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ ਹੁਣ ਤੱਕ ਕੀਤੀਆਂ ਭਲਾਈਆਂ ਦੇ ਲਈ ਔਰ ਉਸ ਦੇ ਰਹਿਮ ਦੇ ਲਈ। ਸੱਚਮੁੱਚ ਸ਼ੁਕਰ ਧੰਨਵਾਦ ਕਰਦੇ ਮੇਰੇ ਮਹਾਨ ਖੁਦਾਵੰਦ ਦਾ, ਜਿਨ੍ਹਾਂ ਨੇ ਪੂਰਾ ਦਿਨ ਸਾਨੂੰ ਸੰਭਾਲ ਕੇ ਰੱਖਿਆ, ਅੱਜ ਦੀ ਸੁੰਦਰ ਸ਼ਾਮ ਸਾਨੂੰ ਦਿੱਤੀ, ਸਾਨੂੰ ਕਿਸੇ ਭਲੀ ਵਸਤੂ ਦੀ ਥੋੜ ਨਾ ਰਹਿਣ ਦਿੱਤੀ, ਪਰ ਆਪਣੇ ਖੰਭਾਂ ਹੇਠਾਂ ਲੈ ਕੇ ਸਾਨੂੰ ਢੱਕਿਆ, ਸਾਨੂੰ ਸੰਭਾਲਿਆ ਔਰ ਆਪਣੇ ਗ੍ਰੇਸਫੁਲ ਹੱਥ ਦੇ ਨਾਲ ਸਾਨੂੰ ਸਭ ਨੂੰ ਹੀ ਉਹਨੇ ਪ੍ਰੋਟੈਕਟ ਕੀਤਾ, ਬਲੈਸ ਕੀਤਾ, ਆਸ਼ੀਸ਼ਿਤ ਕੀਤਾ। ਸੱਚਮੁੱਚ ਖੁਦਾ ਦਾ ਨਾਮ ਬਹੁਤ ਵੱਡਾ ਆ, ਬੜਾ ਅਨਮੋਲ ਆ ਔਰ ਜਿੰਨੇ ਵੀ ਜਨ ਉਸ ਪ੍ਰਭੂ ਦੇ ਕੋਲ ਆਉਂਦੇ ਆ, ਉਹ ਸਭ ਦੇ ਸਭ ਸ਼ਾਂਤੀ, ਸ਼ਕਤੀ ਤੇ ਤਾਕਤ ਨੂੰ ਪਾਉਂਦੇ ਆ। ਪਰਮੇਸ਼ਰ ਪਿਤਾ ਸਭ ਦੇ ਉੱਤੇ ਰਹਿਮ ਕਰਦਾ ਤੇ ਹਰ ਇੱਕ ਦੀ ਜਾਨ ਦੇ ਉੱਤੇ ਪਰਮੇਸ਼ਰ ਦੀ ਕਿਰਪਾ ਵਧੇਰੇ ਠਹਿਰਦੀ ਆ। ਜਿੰਨੀ ਅਸੀਂ ਸੋਚ ਵੀ ਨਾ ਰੱਖੀ ਹੋਵੇ, ਓਨੀ ਪਰਮੇਸ਼ਰ ਦੀ ਦਇਆ ਸਾਡੇ ਉੱਤੇ ਆਉਂਦੀ ਆ। ਇੱਥੋਂ ਤੱਕ ਕਿ ਉਹ ਸਾਡੇ ਵਿਰੋਧੀਆਂ ਦੇ ਨਾਲ ਵੀ ਸਾਡੇ ਲਈ ਲੜਦਾ ਆ, ਉਹ ਸਾਡੇ ਲਈ ਸਾਹਮਣਾ ਕਰਦਾ ਆ ਸਾਡੇ ਵਿਰੋਧੀਆਂ ਦਾ, ਭਈ ਸਾਡੇ ਵਿਰੋਧੀਆਂ ਦੇ ਸਾਹਮਣੇ ਅਸੀਂ ਸ਼ਰਮਿੰਦੇ ਨਾ ਹੋਈਏ, ਪਰ ਸਾਡੇ ਵਿਰੋਧੀ ਸ਼ਰਮਿੰਦਾ ਹੋ ਜਾਣ। ਸਾਡਾ ਬਲ, ਸਾਡੀ ਤਾਕਤ ਯਹੋਵਾ ਹੀ ਹੈ, ਜਿਹੜਾ ਮਦਦਗਾਰ ਅਤੇ ਸੱਚਾ ਪਰਮੇਸ਼ਰ ਆ। ਇਸ ਕਰਕੇ ਜਦ ਵੀ ਕੋਈ ਦੁੱਖ, ਮੁਸੀਬਤ, ਪਰੇਸ਼ਾਨੀਆਂ ਹੋਣ ਤੇ ਸਾਨੂੰ ਹਮੇਸ਼ਾ ਉਹਨੂੰ ਪੁਕਾਰਨਾ ਚਾਹੀਦਾ, ਕਿਉਂਕਿ ਉਸ ਤੋਂ ਬਿਨਾਂ ਨਾ ਤਾਂ ਕੋਈ ਸਾਨੂੰ ਉੱਤਰ ਦੇ ਸਕਦਾ ਆ ਅਤੇ ਨਾ ਹੀ ਕੋਈ ਸਾਡੀ ਲਾਈਫ ਨੂੰ ਚੇਂਜ ਕਰ ਸਕਦਾ, ਨਾ ਸਾਡੇ ਵਿਰੋਧੀਆਂ ਨੂੰ ਹਰਾ ਸਕਦਾ ਆ। ਪਰ ਇੱਕ ਯਹੋਵਾ ਹੀ ਹੈ ਜਿਹੜਾ ਸਾਡੇ ਵਿਰੋਧੀਆਂ ਦੇ ਵਿਰੁੱਧ ਸਾਡੇ ਨਾਲ ਖੜ੍ਹਾ ਹੁੰਦਾ ਆ। ਉਹ ਸਾਡੇ ਵਿਰੋਧੀਆਂ ਦੇ ਖਿਲਾਫ ਖੜ੍ਹੇ ਹੋ ਜਾਂਦਾ ਆ, ਸਾਡੇ ਵੱਲ ਖੜ੍ਹੇ ਹੋ ਜਾਂਦਾ ਅਤੇ ਸਾਡੀ ਸਾਰੀ ਜੰਗ ਨੂੰ ਲੜਦਾ ਆ। ਇਸ ਕਰਕੇ ਨਾ ਡਰਨਾ, ਨਾ ਘਬਰਾਉਣਾ, ਨਾ ਹੀ ਪਰੇਸ਼ਾਨ ਹੋਣਾ, ਕਿਉਂਕਿ ਵਿਰੋਧੀ ਭਾਵੇਂ ਲੱਖਾਂ ਤੇ ਹਜ਼ਾਰਾਂ ਕਿਉਂ ਨਾ ਹੋਣ, ਯਹੋਵਾ ਉਹਨਾਂ ਸਾਰਿਆਂ ਦੇ ਨਾਲ ਸਾਡੇ ਵੱਲੋਂ ਮੁਕੱਦਮਾ ਲੜੇਗਾ। ਇਹੀ ਸਿਖਾਉਂਦਾ ਆ ਅੱਜ ਦਾ ਵਚਨ। ਰੋਜ਼ਾਨਾ ਦੇ ਲਈ ਪੜ੍ਹਦੇ ਹਾਂ, ਅੱਜ ਸ਼ਾਮ ਦਾ ਵਚਨ ਹੈ ਕਹਾਵਤਾਂ ਅਧਿਆਇ 22 ਉਹਦੀ 22 ਔਰ 23 ਨੰਬਰ ਆਇਤ। ਕੰਗਾਲ ਨੂੰ ਨਾ ਲੁੱਟ, ਕਿਉਂ ਜੋ ਉਹ ਗਰੀਬ ਹੈ, ਅਤੇ ਨਾ ਦੁਖੀਏ ਉੱਤੇ ਫਾਟਕ ਵਿੱਚ ਹਨੇਰ ਕਰ, ਕਿਉਂ ਜੋ ਯਹੋਵਾ ਉਹਨਾਂ ਦਾ ਮੁਕੱਦਮਾ ਲੜੇਗਾ ਅਤੇ ਉਹਨਾਂ ਦੇ ਲੁੱਟਣ ਵਾਲਿਆਂ ਦੀ ਜਾਨ ਨੂੰ ਲੁੱਟੇਗਾ। ਹਾਲੇਲੂਇਆ। ਸੋ ਇਹ ਗੱਲ ਬੜੀ ਆਮ ਜਿਹੀ ਆ, ਹਰੇਕ ਦੇ ਬਹੁਤ ਦੁਸ਼ਮਣ ਆ, ਹਰੇਕ ਦੀ ਲਾਈਫ 'ਚ ਕੋਈ ਨਾ ਕੋਈ ਵਿਰੋਧੀ ਆ, ਹਰ ਇੱਕ ਦੀ ਲਾਈਫ ਦੇ ਵਿੱਚ ਕੋਈ ਨਾ ਕੋਈ ਤਾਂ ਐਸਾ ਪਰਸਨ ਹੈਗਾ ਜਿਹੜਾ ਉਹਦਾ ਘਾਤ ਕਰਦਾ ਆ। ਔਰ ਹਰ ਇੱਕ ਬੰਦਾ ਹੀ ਆਪਣੀ ਲਾਈਫ 'ਚ ਇਸ ਚੀਜ਼ ਨੂੰ ਦੇਖਦਾ ਭਈ ਹਾਂ, ਮੇਰੀ ਜ਼ਿੰਦਗੀ ਦੇ ਵਿੱਚ ਨਾ ਜਿਹੜੇ ਵਿਰੋਧੀ ਆ ਉਹ ਵੱਧ ਤਾਂ ਗਏ ਆ ਔਰ ਉੱਪਰ ਵੀ ਹੋ ਰਹੇ ਆ, ਪਰ ਸੈਕਿੰਡ ਵਰਡ 'ਚ ਮੈਂ ਕਹਾਂਗੀ ਕਿ ਪਰਮੇਸ਼ਰ ਵੀ ਉਹਨਾਂ ਦੀ ਮਦਦ ਕਰਦਾ। ਇਹ ਵੀ ਸਾਡੇ ਲਈ ਬਹੁਤ ਵੱਡੀ ਗਵਾਹੀ ਆ ਭਈ ਇੰਨੇ ਵਿਰੋਧੀ ਅਤੇ ਦੁਸ਼ਮਣ ਹੋਣ ਦੇ ਬਾਅਦ ਵੀ ਅਸੀਂ ਜਿਉਂਦੇ ਹਾਂ, ਐਟਲੀਸਟ ਸਾਡੀ ਜਾਨ ਬਚੀ ਹੋਈ ਆ। ਔਰ ਇਹ ਕਿਉਂ? ਕਿਉਂਕਿ ਖੁਦਾ ਸਾਡੇ ਵੱਲ ਆ, ਸਾਡੇ ਸਹਾਇਕਾਂ 'ਚ ਆ, ਸਾਡਾ ਮਦਦਗਾਰ ਆ। ਸੱਚਮੁੱਚ ਪ੍ਰਭੂ ਸਾਡੇ ਵੱਲ ਆ ਔਰ ਸੱਚੀ ਹੀ ਉਹ ਸਾਡੇ ਲਈ ਸਹਾਇਤਾ ਦਾ ਹੱਥ ਵਧਾਉਂਦਾ ਆ। ਜਿੰਨੇ ਵੀ ਉਹ 'ਤੇ ਭਰੋਸਾ ਰੱਖਦੇ ਆ, ਪਰਮੇਸ਼ਰ ਉਹਨਾਂ ਦੇ ਉੱਤੇ ਆਪਣੀ ਸਹਾਇਤਾ ਨੂੰ ਭੇਜਦਾ ਆ, ਕਿਉਂਕਿ ਪ੍ਰਭੂ ਵਚਨ 'ਚ ਕਹਿੰਦਾ, ਜੇ ਤੂੰ ਮੇਰੇ ਵੱਲ ਆਪਣੇ ਮੁਖ ਨੂੰ ਕਰੇ, ਤਾਂ ਮੈਂ ਤੇਰੀ ਸਾਰੀ ਸ਼ਰਮਿੰਦਗੀ ਨੂੰ, ਸਾਰੀ ਮਾਂਦਗੀ ਨੂੰ, ਸਾਰੀ ਗਰੀਬੀ ਨੂੰ, ਸਾਰੀ ਬਦੀ ਨੂੰ, ਸਾਰੇ ਬੰਧਨਾਂ ਨੂੰ ਤੋੜਾਂਗਾ। ਕਹਿੰਦਾ ਮੈਂ ਕੰਗਾਲਾਂ ਦੀ ਗਰੀਬੀ ਨੂੰ ਤੋੜ ਸਿੱਟਾਂਗਾ, ਕੰਗਾਲਾਂ ਨੂੰ ਵੈਰੀਆਂ ਦੇ ਲਈ ਲੁੱਟ ਦਾ ਮਾਲ ਨਹੀਂ ਬਣਾਊਂਗਾ। ਕਹਿੰਦਾ ਜਿਵੇਂ ਹੁਣ ਆਮ ਜਿਹੀ ਚੀਜ਼ ਹੁੰਦੀ, ਲੋਕੀ ਕਹਿੰਦੇ ਇਹਦਾ ਕਿਹੜਾ ਕੋਈ ਪਿੱਛੇ ਅੱਗੇ ਬੋਲਣ ਵਾਲਾ ਹੈਗਾ ਆ, ਇਹਦੇ ਨਾਲ ਕੁਝ ਧੱਕਾ ਹੋ ਵੀ ਗਿਆ ਤਾਂ ਇਹ ਕੀ ਕਰ ਲੂਗਾ। ਪਰ ਉਹਨਾਂ ਦੇ ਨਾਲ ਪਰਮੇਸ਼ਰ ਬੋਲਦਾ ਆ, ਉਹਨਾਂ ਦੇ ਅੱਗੇ ਪਿੱਛੇ ਖੜਨ ਵਾਲਾ ਖੁਦਾ ਆ, ਸਹਾਇਤਾ ਦੇਣ ਵਾਲਾ ਖੁਦਾ ਆ, ਸਾਥ ਦੇਣ ਵਾਲਾ ਪਰਮੇਸ਼ਰ ਆ। ਕੰਗਾਲਾਂ ਦੇ ਲਈ ਪਰਮੇਸ਼ਰ ਹਮੇਸ਼ਾ ਆ, ਗਰੀਬਾਂ ਦੀ ਉਹ ਹਮੇਸ਼ਾ ਸੁੱਧ ਲੈਂਦਾ ਆ, ਦੁਖਿਆਰੀਏ ਦੇ ਨਾਲ ਹਮੇਸ਼ਾ ਖੜਦਾ ਆ। ਕਹਿੰਦਾ ਵੈਰੀ ਆਉਣਗੇ ਗਰੀਬ ਦੇ ਘਰ ਹਨੇਰ ਪਾਉਣ ਲਈ, ਕਹਿੰਦਾ ਪਰ ਮੈਂ ਉਹਨਾਂ ਨੂੰ ਹਨੇਰ ਪਾਉਣ ਨਹੀਂ ਦਊਂਗਾ। ਕਹਿੰਦਾ ਉਹਨਾਂ ਦੇ ਫਾਟਕਾਂ ਦੇ ਉਹਨੂੰ ਤੋੜਨ ਦੇ ਲਈ ਅਤੇ ਆਪਣੇ ਝੰਡੇ ਗੱਡਣ ਦੇ ਲਈ ਆਉਣਗੇ, ਕਹਿੰਦਾ ਪਰ ਮੈਂ ਉਹਨਾਂ ਦੇ ਲਈ ਜੰਗ ਲੜਾਂਗਾ ਤੇ ਵਿਰੋਧੀਆਂ ਦੇ ਲਈ ਜਿਹੜੀ ਫਾਂਦੀ ਉਹਨਾਂ ਨੇ ਫਸਾਈ ਆ ਉਹਦੇ ਵਿੱਚ ਉਹਨਾਂ ਦੇ ਪੈਰ ਫਸਾਉਣ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਾਂਗਾ, ਕਿਉਂਕਿ ਵਿਰੋਧੀਆਂ ਦੇ ਵਿਰੁੱਧ ਉਹੀ ਖੜ੍ਹਾ ਹੋ ਸਕਦਾ ਜਿਹੜਾ ਸਾਡੇ ਵੱਲ ਹੋਵੇ। ਸੋ ਕਹਿੰਦੇ ਨਾ ਕਿ ਦੁਸ਼ਮਣ ਦਾ ਦੁਸ਼ਮਣ ਦੋਸਤ। ਸੋ ਅਸੀਂ ਇਹ ਦੱਸਦੇ ਹਾਂ ਕਿ ਪਰਮੇਸ਼ਰ ਸਾਡੇ ਦੁਸ਼ਮਣਾਂ ਦਾ ਦੁਸ਼ਮਣ ਆ ਤੇ ਸਾਡਾ ਦੋਸਤ ਆ, ਤੇ ਇਸ ਲਈ ਹੁਣ ਉਹ ਸਾਡੇ ਵੱਲ ਆ ਅਤੇ ਉਹ ਸਾਡੀ ਸਹਾਇਤਾ ਕਰੂਗਾ। ਅੱਜ ਜਿੰਨੇ ਵੀ ਐਸੇ ਭੈਣ ਭਾਈ ਜਿਨ੍ਹਾਂ ਨੂੰ ਲੱਗਦਾ ਵੀ ਸਾਡਾ ਨਿਆਂ ਨਹੀਂ ਹੋ ਰਿਹਾ, ਸਾਡੀ ਮਦਦ ਨਹੀਂ ਹੋ ਰਹੀ, ਕੋਈ ਸਾਡੇ ਨਾਲ ਖੜ੍ਹ ਨਹੀਂ ਰਿਹਾ, ਕਿਸੇ ਪਾਸੋਂ ਸਾਨੂੰ ਕੋਈ ਆਸ ਜਾਂ ਉਮੀਦ ਹੈ ਹੀ ਨਹੀਂ, ਕੋਈ ਐਸਾ ਨਹੀਂ ਹੈ ਜਿਹੜਾ ਸਾਨੂੰ ਤਸੱਲੀ ਦਿਵਾਵੇ, ਕੋਈ ਐਸਾ ਨਹੀਂ ਹੈ ਜਿਹਦੇ ਵੱਲੋਂ ਸਾਨੂੰ ਲੱਗੇ ਵੀ ਸਹਾਇਤਾ ਆਊਗੀ, ਕੋਈ ਐਸਾ ਨਹੀਂ ਹੈ ਜਿਹੜਾ ਕਵੇ ਕਿ ਨਾ ਡਰ, ਨਾ ਘਬਰਾ, ਮੈਂ ਤੇਰੇ ਨਾਲ ਆ। ਪਰ ਉੱਥੇ ਜਦ ਅਸੀਂ ਵੇਖਦੇ ਹਾਂ ਕਿ ਯਹੋਵਾ ਇਹ ਗੱਲ ਕਹਿੰਦਾ ਆ ਕਿ ਨਾ ਡਰ, ਨਾ ਘਬਰਾ, ਮੈਂ ਤੇਰੇ ਨਾਲ ਆ, ਮੈਂ ਤੇਰੇ ਸੰਗ ਆ, ਮੈਂ ਤੇਰਾ ਸਹਾਇਕ ਆ। ਵਚਨ 'ਚ ਲਿਖਿਆ ਕਿਉਂ ਜੋ ਯਹੋਵਾ ਉਹਨਾਂ ਦਾ ਮੁਕੱਦਮਾ ਲੜੇਗਾ। ਇੱਕ ਚੰਗਾ ਵਕੀਲ ਨਾ ਬੁਰੇ ਤੋਂ ਬੁਰੇ ਕੇਸ ਨੂੰ ਵੀ ਜਿੱਤ ਦਿੰਦਾ ਹੈ। ਐਸਾ ਕੇਸ ਜਿਹਦੇ ਵਿੱਚ ਕੋਈ ਸਬੂਤ ਗਵਾਹ ਵੀ ਨਾ ਹੋਣ, ਇੱਕ ਚੰਗਾ ਵਕੀਲ ਉਹਦੇ ਵਿੱਚ ਵੀ ਸਾਨੂੰ ਫਤਿਹ ਦਿਵਾ ਸਕਦਾ ਆ। ਸੋ ਉਸੇ ਤਰ੍ਹਾਂ ਯਹੋਵਾ ਵੀ ਇੱਕ ਐਸਾ ਪਰਮੇਸ਼ਰ ਆ, ਪਹਿਲੀ ਗੱਲ ਤਾਂ ਉਹਨੂੰ ਸਬੂਤਾਂ ਗਵਾਹਾਂ ਦੀ ਲੋੜ ਹੀ ਨਹੀਂ। ਉਹਨੇ ਸਾਡੀ ਸਿਧਿਆਈ, ਸਾਡਾ ਭੋਲਾਪਨ, ਸਾਡਾ ਪ੍ਰੇਮ ਆਪਣੀਆਂ ਅੱਖਾਂ ਨਾਲ ਵੇਖਿਆ ਆ। ਦੂਸਰੇ ਨੰਬਰ 'ਤੇ ਉਹਨੇ ਸਾਡੇ ਵਿਰੋਧੀਆਂ ਨੂੰ ਦੇਖਿਆ ਵੀ ਉਹਨਾਂ ਦੇ ਮਨਾਂ 'ਚ ਵੈਰ ਆ। ਜੇ ਉਹਨੇ ਸਾਡੀ ਭਲਾਈ ਦੇਖੀ ਆ ਨਾ, ਤਾਂ ਉਹਨੇ ਸਾਡੇ ਵੈਰੀਆਂ ਦੇ ਮਨ ਦਾ ਕੋਹੜ ਵੀ ਦੇਖਿਆ। ਕਈ ਵਾਰ ਅਸੀਂ ਕਹਿੰਦੇ ਨਾ ਕਿ ਰੱਬ ਵੀ ਉਹਨਾਂ ਦਾ ਹੀ ਆ, ਰੱਬ ਵੀ ਉਹਨਾਂ ਦਾ ਹੀ ਸਾਥ ਦੇਈ ਜਾਂਦਾ, ਉਹ ਸਾਡੇ ਨਾਲ ਵੈਰ ਕਰੀ ਜਾਂਦੇ ਆ, ਉਹ ਸਾਡੇ ਨਾਲ ਕੁੜੀ ਜਾਂਦੇ ਆ, ਉਹ ਸਾਡਾ ਬੁਰਾ ਕਰੀ ਜਾਂਦੇ ਆ, ਫਿਰ ਵੀ ਰੱਬ ਉਹਨਾਂ ਦਾ ਸਾਥ ਦੇਈ ਜਾਂਦਾ ਆ। ਪਰ ਪਰਮੇਸ਼ਰ ਦਾ ਵਚਨ ਕਹਿੰਦਾ ਯਹੋਵਾ ਉਹਨਾਂ ਦੇ ਨਾਲ ਮੁਕੱਦਮਾ ਲੜੇਗਾ, ਯਹੋਵਾ ਉਹਨਾਂ ਦੇ ਨਾਲ ਆਪਣੇ ਆਪ ਨੂੰ ਖੜ੍ਹਿਆ ਕਰੇਗਾ ਜਿਹੜੇ ਲਾਚਾਰ ਨੇ, ਜਿਹੜੇ ਕੰਗਾਲ ਨੇ, ਜਿਹੜੇ ਗਰੀਬ ਨੇ, ਜਿਹੜੇ ਦੁਖਿਆਰੇ ਨੇ। ਯਹੋਵਾ ਉਹਨਾਂ ਦੇ ਵੱਲ ਆਊਗਾ ਔਰ ਉਹਨਾਂ ਦੇ ਵਿਰੋਧੀਆਂ ਦੇ ਵਿਰੁੱਧ ਮੁਕੱਦਮਾ ਲੜੂਗਾ ਅਤੇ ਉਹਨਾਂ ਦੀ ਜਾਨ ਨੂੰ ਲੁੱਟਣ ਵਾਲਿਆਂ ਨੂੰ ਲੁੱਟ ਲਏਗਾ। ਮਤਲਬ ਦੁਖੀਆਂ ਦੇ ਉੱਤੇ ਅੱਤਿਆਚਾਰ ਕਰਨ ਵਾਲਿਆਂ ਦੇ ਉੱਤੇ ਉਹ ਅੱਤਿਆਚਾਰ ਕਰੂਗਾ, ਭਲਿਆਂ ਦੇ ਨਾਲ ਅਨਿਆਏ ਕਰਨ ਵਾਲਿਆਂ ਦੇ ਲਈ ਉਹ ਸੱਚਾ ਨਿਆਂ ਕਰੂਗਾ, ਉਹਨਾਂ ਨੂੰ ਸਜ਼ਾ ਦਊਗਾ।
ਔਰ ਉਸ ਤੋਂ ਬਿਨਾਂ ਅਸੀਂ ਇਹ ਦੇਖਦੇ ਹਾਂ, ਜਿਹੜਾ ਸਾਨੂੰ ਲੁੱਟ ਕੇ ਗਿਆ ਸੀ, ਖੁਦਾ ਉਹਨਾਂ ਦੀ ਜਾਨ ਨੂੰ ਲੁੱਟ ਲਵੇਗਾ। ਮਤਲਬ ਸਿੱਧੇ ਸ਼ਬਦਾਂ 'ਚ ਕਹੀਏ ਤੇ ਅੱਜ ਸਾਡੀ ਲਾਈਫ 'ਚ ਜੋ ਵੀ ਪ੍ਰੋਬਲਮ ਆ, ਜੋ ਵੀ ਪਰੇਸ਼ਾਨੀਆਂ, ਜੋ ਵੀ ਬੰਧਨ ਆ, ਯਹੋਵਾ ਸਾਡਾ ਪਰਮੇਸ਼ਰ ਉਹਨਾਂ 'ਚੋਂ ਸਾਨੂੰ ਕੱਢੂਗਾ, ਸਾਡੀ ਮਦਦ ਭੇਜੂਗਾ, ਸਾਡੇ ਲਈ ਰਾਸਤੇ ਖੋਲ੍ਹੇ ਜਾਣਗੇ ਔਰ ਅਸੀਂ ਖੁਦਾ ਦੇ ਨਾਮ 'ਚ ਸੱਚੀ ਸਹਾਇਤਾ ਨੂੰ ਜ਼ਰੂਰ ਪਾਵਾਂਗੇ। ਅੱਜ ਆਪਣੀ ਸਾਰੀ ਪਰੇਸ਼ਾਨੀ ਨੂੰ ਪ੍ਰਭੂ ਦੇ ਹੱਥਾਂ 'ਚ ਸੌਂਪ ਦਿਓ। ਹਰ ਇੱਕ ਵੈਰੀ ਨੂੰ ਅੱਜ ਖੁਦਾ ਦੇ ਹੱਥਾਂ 'ਚ ਸੌਂਪੋ ਕਿ ਹੇ ਪਰਮੇਸ਼ਰ, ਇਹ ਲੋਕ ਮੇਰੀ ਜਾਨ ਦੇ ਵੈਰੀ ਆ, ਇਹਨਾਂ ਨੇ ਮੇਰੇ ਨਾਲ ਅਨਿਆਏ ਕੀਤਾ ਆ। ਜੇ ਉਹਨਾਂ ਨੇ ਅਨਿਆਏ ਕੀਤਾ ਹੋਊਗਾ, ਖੁਦਾ ਫੇਰ ਸਾਡਾ ਸਾਥ ਦਊਗਾ। ਭਲਾ ਕੋਈ ਚੋਰ ਹੀ ਕਿਉਂ ਨਾ ਹੋਵੇ, ਜੇ ਉਹਦੇ ਨਾਲ ਅਨਿਆਏ ਹੋ ਰਿਹਾ ਤਾਂ ਖੁਦਾ ਉਹਦੀ ਮਦਦ ਕਰੂਗਾ, ਪਰ ਸਿਰਫ ਉਸੇ ਟੌਪਿਕ ਤੇ, ਚੋਰੀ ਕਰਨ ਦੇ ਵਿੱਚ ਨਹੀਂ। ਉਸੇ ਤਰ੍ਹਾਂ ਬੇਸ਼ੱਕ ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਪਾਪ ਹੋਣਗੇ, ਪਰ ਜਿੱਥੇ ਅਸੀਂ ਸਹੀ ਹਾਂ, ਉੱਥੇ ਸਾਡੇ ਨਾਲ ਗਲਤ ਹੋ ਰਿਹਾ, ਉੱਥੇ ਖੁਦਾ ਸਾਡਾ ਸਾਥ ਜ਼ਰੂਰ ਦਊਗਾ। ਸੋ ਖੁਦਾ ਨੂੰ ਸਭ ਪਤਾ ਵੀ ਸਾਡੇ ਨਾਲ ਕਿੱਥੇ ਗਲਤ ਹੋਇਆ ਆ ਜਾਂ ਫਿਰ ਅਸੀਂ ਕਿਸੇ ਨਾਲ ਕਿੱਥੇ ਗਲਤ ਕੀਤਾ ਆ। ਸੋ ਖੁਦਾ ਦੀਆਂ ਅੱਖਾਂ ਤੋਂ ਕੁਛ ਓਹਲੇ ਨਹੀਂ ਹੈਗਾ। ਇਸ ਕਰਕੇ ਖੁਦਾ ਨੂੰ ਬੇਵਕੂਫ ਨਹੀਂ ਬਣਾਉਣਾ ਅਸੀਂ। ਖੁਦਾ ਨੂੰ ਇਹ ਨਹੀਂ ਕਹਿਣਾ ਵੀ ਪ੍ਰਭੂ, ਤੈਨੂੰ ਤਾਂ ਸਭ ਕੁਝ ਪਤਾ ਹੀ ਆ, ਇਹ ਮੇਰੇ ਨਾਲ ਮਾੜਾ ਕਰਦੇ। ਸੋ ਖੁਦਾ ਸਭ ਜਾਣਦਾ, ਅਸੀਂ ਮਾੜਾ ਕਰ ਰਹੇ ਕਿਸੇ ਨਾਲ ਕਿ ਉਹ ਸਾਡੇ ਨਾਲ ਮਾੜਾ ਕਰ ਰਿਹਾ। ਸੋ ਜਿੱਥੇ ਅਸੀਂ ਖਰੇ ਆ, ਜਿੱਥੇ ਅਸੀਂ ਸਹੀ ਆ, ਜਿੱਥੇ ਅਸੀਂ ਸੱਚੇ ਆ, ਉੱਥੇ ਐਸਾ ਮੇਰਾ ਵਿਸ਼ਵਾਸ ਆ ਵੀ ਯਹੋਵਾ ਸਾਡੇ ਵੱਲ ਆ, ਸਾਡੇ ਨਾਲ ਆ, ਸਾਡੇ ਸਹਾਇਕਾਂ 'ਚ ਆ, ਸਾਡਾ ਮਦਦਗਾਰ ਆ, ਸਾਡੀ ਸਹਾਇਤਾ ਕਰਨ ਵਾਲਾ ਆ ਔਰ ਉਹ ਹਮੇਸ਼ਾ ਸਾਡੇ ਅੰਗ ਸੰਗ ਰਹਿੰਦਾ ਆ। ਅਸੀਂ ਜਦ ਵੀ ਆਪਣੇ ਪਰਮੇਸ਼ਰ ਦੇ ਨਾਮ ਨੂੰ ਪੁਕਾਰਨਾ ਤਾਂ ਪਰਮੇਸ਼ਰ ਕਹਿੰਦਾ, ਤੂੰ ਦਲੇਰੀ ਦੇ ਨਾਲ, ਹਿੰਮਤ ਦੇ ਨਾਲ, ਸੱਚਾਈ ਦੇ ਨਾਲ ਪੁਕਾਰ, ਕਿਉਂਕਿ ਸਿੱਧ ਮਨ ਵਾਲਿਆਂ ਦੀ ਯਹੋਵਾ ਛੇਤੀ ਸੁਣਦਾ ਆ। ਤਾਂ ਆਓ ਸਭ ਮਿਲ ਕੇ ਉਸ ਪ੍ਰਭੂ ਦੇ ਹਜ਼ੂਰ ਜਾਂਦੇ ਹਾਂ ਔਰ ਉਸ ਪਰਮੇਸ਼ਰ ਨੂੰ ਕਹਿੰਦੇ ਕਿ ਹੇ ਖੁਦਾ, ਮੇਰੇ ਮਨ ਦੀ ਸੱਚਾਈ ਅਤੇ ਸਿਧਾਈ ਦੇ ਅਨੁਸਾਰ ਮੇਰਾ ਨਿਆਂ ਕਰ, ਮੇਰੇ ਵਿਰੋਧੀਆਂ ਨੂੰ ਮੇਰੇ ਉੱਤੇ ਪ੍ਰਬਲ ਨਾ ਹੋਣ ਦੇਈਂ, ਪਰ ਤੂੰ ਮੇਰੀ ਸਹਾਇਤਾ ਕਰੀਂ, ਕਿਉਂਕਿ ਮੈਨੂੰ ਤੇਰੇ ਨਾਮ ਤੇ ਵਿਸ਼ਵਾਸ ਆ। ਅੱਜ ਜਿਨ੍ਹਾਂ ਨੂੰ ਵੀ ਯਹੋਵਾ ਦੇ ਨਾਮ ਤੇ ਭਰੋਸਾ ਆ, ਆਸ ਆ, ਵਿਸ਼ਵਾਸ ਆ, ਆਓ ਸਭ ਮਿਲ ਕੇ ਆਪਣੇ ਪਰਿਵਾਰ, ਆਪਣੀਆਂ ਪਰੇਸ਼ਾਨੀਆਂ, ਆਪਣੇ ਸਭ ਰੁਕਾਵਟਾਂ, ਸਭ ਬੰਧਨਾਂ ਨੂੰ ਦੂਰ ਕਰਨ ਦੇ ਲਈ ਪਰਮੇਸ਼ਰ ਤੋਂ ਸੱਚੀ ਸਹਾਇਤਾ ਮੰਗਣ ਦੇ ਲਈ ਸਭ ਮਿਲ ਕੇ ਪਰਮੇਸ਼ਰ ਦੇ ਪਵਿੱਤਰ ਔਰ ਪਾਕ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਅੱਜ ਇਹਨਾਂ ਘਰਾਂ, ਪਰਿਵਾਰਾਂ, ਘਰਾਣਿਆਂ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਮੇਰੇ ਖੁਦਾਵੰਦ ਜੀ। ਪੂਰੇ ਪਰਿਵਾਰਾਂ ਨੂੰ ਤੁਹਾਡੇ ਪਾਕ ਲਹੂ 'ਚ ਬਲੈਸ ਕਰਦੇ ਮੇਰੇ ਖੁਦਾਵੰਦ। ਅੱਜ ਸਭ ਦੇ ਸਭ ਤੁਹਾਡੇ ਨਾਮ 'ਚ ਜੋ ਆਏ ਨੇ ਮੇਰੇ ਖੁਦਾ, ਇਹਨਾਂ ਨੂੰ ਤੁਹਾਡੇ ਨਾਮ ਤੇ ਭਰੋਸਾ ਆ ਮੇਰੇ ਪਿਤਾ। ਇਹਨਾਂ ਦਾ ਵਿਸ਼ਵਾਸ ਹੈ ਮੇਰੇ ਪ੍ਰਭੂ ਕਿ ਤੁਸੀਂ ਹੀ ਮਦਦਗਾਰ, ਸੱਚੇ ਸਹਾਇਕ ਪਰਮੇਸ਼ਰ ਹੋ ਮੇਰੇ ਖੁਦਾ।
ਅੱਜ ਇਹਨਾਂ ਦੀ ਲਾਈਫ ਦੇ ਵਿੱਚ ਆਪਣੀ ਸੱਚੀ ਸਹਾਇਤਾ ਨੂੰ ਰਿਲੀਜ਼ ਕਰਨਾ ਮੇਰੇ ਖੁਦਾ, ਔਰ ਇਹਨਾਂ ਦੀ ਮਦਦ ਸਵਰਗ ਰਾਜ ਦੇ ਵਿੱਚੋਂ ਭੇਜੀ ਜਾਵੇ ਪਿਤਾ ਪਰਮੇਸ਼ਰ ਖੁਦਾ। ਤੁਸੀਂ ਬਰਕਤ ਦੇਣ ਵਾਲੇ ਪਰਮੇਸ਼ਰ ਹੋ ਮੇਰੇ ਖੁਦਾ, ਤੁਸੀਂ ਮਦਦਗਾਰ ਪਰਮੇਸ਼ਰ ਹੋ ਖੁਦਾ। ਜੋ ਜਿੰਨੇ ਵੀ ਭੈਣ ਭਾਈ ਆਪਣੇ ਦਿਲ ਦੀ ਸੱਚਾਈ ਅਤੇ ਮਨ ਦੀ ਸਦਿਆਈ ਦੇ ਨਾਲ ਤੁਹਾਡੇ ਹਜ਼ੂਰ ਆਏ ਨੇ ਮੇਰੇ ਖੁਦਾਵੰਦ ਜੀ, ਅੱਜ ਇਹਨਾਂ ਉੱਤੇ ਤੁਸੀਂ ਰਹਿਮ ਕਰਨਾ, ਕਿਰਪਾ ਕਰਨਾ, ਦਇਆ ਕਰਨਾ ਮੇਰੇ ਪਿਆਰੇ ਪ੍ਰਭੂ। ਇਹਨਾਂ ਦੇ ਜੀਵਨ ਯਿਸੂ ਨਾਮ 'ਚ ਬਲੈਸ ਹੋ ਜਾਣ, ਬਦਲ ਜਾਣ ਮੇਰੇ ਖੁਦਾਵੰਦ। ਪਵਿੱਤਰ ਆਤਮਾ ਸੱਚਾ ਸਹਾਇਕ ਇਹਨਾਂ ਦੀ ਮਦਦ ਕਰੇ ਮੇਰੇ ਪਿਤਾ ਪਰਮੇਸ਼ਰ, ਔਰ ਸਭ ਦੇ ਸਭ ਤੁਹਾਡੇ ਨਾਮ, ਤੁਹਾਡੇ ਰਾਜ, ਤੁਹਾਡੀ ਕਿਰਪਾ ਦੇ ਵਿੱਚ ਬਲੈਸ ਕੀਤੇ ਜਾਣ ਮੇਰੇ ਖੁਦਾ। ਇਹਨਾਂ ਦੇ ਸਭ ਦੁੱਖ ਦੂਰ ਕੀਤੇ ਜਾਣ ਮੇਰੇ ਖੁਦਾਵੰਦ ਜੀ, ਔਰ ਸਵਰਗ ਤੋਂ ਸੱਚੀ ਸਹਾਇਤਾ ਉਤਰ ਆਵੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਆਸ਼ੀਸ਼ ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਇਹਨਾਂ ਦੀ ਲਾਈਫ ਦੇ ਉੱਤੇ ਠਹਿਰੇ ਮੇਰੇ ਪਿਤਾ ਪਰਮੇਸ਼ਰ। ਇਹ ਰੂਹਾਂ ਤੁਹਾਡੀਆਂ ਨੇ ਖੁਦਾ, ਇਹ ਸਰੀਰ ਤੁਹਾਡੇ ਨੇ ਮੇਰੇ ਖੁਦਾ, ਔਰ ਇਹ ਸਭ ਤੁਹਾਡੇ ਵੱਲੋਂ ਚੁਣੇ ਅਤੇ ਠਹਿਰਾਏ ਹੋਏ ਲੋਕ ਨੇ ਮੇਰੇ ਖੁਦਾਵੰਦ। ਤੁਸੀਂ ਕਿਹਾ ਕਿ ਮੇਰੇ ਚੁਣਿਆ ਹੋਇਆਂ ਦੇ ਉੱਤੇ ਕੌਣ ਦਾਅਵਾ ਕਰ ਸਕਦਾ? ਮਹਾਨ ਖੁਦਾ, ਉਸ ਵਿਰੋਧੀ ਦੀ ਕੋਈ ਤਾਕਤ ਨਹੀਂ ਹੈ ਮੇਰੇ ਪ੍ਰਭੂ, ਜੋ ਤੁਹਾਡੇ ਚੁਣਿਆ ਹੋਇਆਂ ਦੇ ਉੱਤੇ ਦਾਅਵਾ ਕਰ ਸਕੇ ਮੇਰੇ ਪਿਤਾ ਪਰਮੇਸ਼ਰ। ਉਹ ਵਿਰੋਧੀ ਸ਼ਰਮਿੰਦਾ ਕੀਤਾ ਜਾਵੇ ਖੁਦਾਵੰਦ ਜੀ। ਉਹਦੇ ਮਨ ਦੀਆਂ ਸਾਰੀਆਂ ਚਾਲਾਂ ਬੇਕਾਰ ਹੋ ਜਾਣ, ਵਿਅਰਥ ਹੋ ਜਾਣ, ਤੋੜ ਦਿੱਤੀਆਂ ਜਾਣ, ਨਾਸ਼ ਹੋ ਜਾਣ ਮੇਰੇ ਖੁਦਾ। ਜੋ ਵੀ ਉਹ ਗਰੀਬਾਂ ਦੇ ਹੱਕ ਨੂੰ ਖਾਂਦਾ ਮੇਰੇ ਖੁਦਾਵੰਦ ਜੀ, ਉਹਨੂੰ ਉਹਦੇ ਸਾਰੇ ਅਨਿਆਏ ਦੀ ਸਜ਼ਾ ਨੂੰ ਦਿਓ ਪਿਤਾ ਪਰਮੇਸ਼ਰ। ਉਹਨਾਂ ਦੀ ਬੁੱਧ ਦੇ ਉੱਤੇ ਤੁਸੀਂ ਆਪਣਾ ਵਾਸ ਕਰੋ। ਜਿਹੜੀ ਫਾਹੀ ਉਹਨੇ ਸਾਡੇ ਲਈ ਫਸਾਈ, ਉਹਦੇ ਵਿੱਚ ਉਹ ਖੁਦ ਫਸਣ ਮੇਰੇ ਖੁਦਾ। ਜੋ ਟੋਆ ਉਹਨੇ ਸਾਡੇ ਲਈ ਪੱਟਿਆ, ਅੱਜ ਸਾਡਾ ਵਿਰੋਧੀ ਉਸ ਵਿੱਚ ਆਪ ਡਿੱਗੇ ਮੇਰੇ ਖੁਦਾਵੰਦ ਜੀ। ਯੀਸ਼ੂ ਪਿਤਾ ਪਰਮੇਸ਼ਰ ਦੇ ਨਾਮ ਦੇ ਵਿੱਚ ਅੱਜ ਸਾਰੀਆਂ ਰੂਹਾਂ ਬਲੈਸ ਹੋ ਜਾਣ ਖੁਦਾ, ਹਰ ਇੱਕ ਸਰੀਰ ਪ੍ਰੋਟੈਕਟ ਕੀਤੇ ਜਾਣ। ਅੱਜ ਇਹਨਾਂ ਦੇ ਹੱਕ, ਇਹਨਾਂ ਦਾ ਸੱਚਾ ਨਿਆਂ ਇਹਨਾਂ ਨੂੰ ਮਿਲੇ ਮੇਰੇ ਪਿਤਾ। ਹਰ ਵਿਰੋਧੀ ਸ਼ਰਮਿੰਦਾ ਹੋਵੇ ਖੁਦਾਵੰਦ, ਔਰ ਸਵਰਗ ਤੋਂ ਸੱਚੀ ਸਹਾਇਤਾ ਰਿਲੀਜ਼ ਹੋ ਜਾਵੇ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ। ਪਵਿੱਤਰ ਆਤਮਾ ਸੱਚਾ ਸਹਾਇਕ ਹਰ ਇੱਕ ਦੀ ਮਦਦ, ਸਹਾਇਤਾ, ਅਗਵਾਈ ਕਰੇ ਖੁਦਾ। ਤੁਹਾਡਾ ਫਜ਼ਲ, ਤੁਹਾਡਾ ਰਹਿਮ, ਤੁਹਾਡੀ ਆਸ਼ੀਸ਼ ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਸਭ ਪਰਿਵਾਰ ਘਰਾਣਿਆਂ ਉੱਤੇ ਹੋਵੇ ਮੇਰੇ ਖੁਦਾਵੰਦ ਜੀ। ਮਦਦ ਕਰਨਾ, ਸਹਾਇਤਾ ਕਰਨਾ, ਅਗਵਾਈ ਕਰਨਾ ਖੁਦਾ। ਸਵਰਗ ਰਾਜ ਦੇ ਵਿੱਚੋਂ ਪਵਿੱਤਰ ਆਤਮਾ ਇਹਨਾਂ ਦੀ ਉੱਤੇ ਪਿਤਾ ਪਰਮੇਸ਼ਰ, ਔਰ ਇਹਨਾਂ ਦੇ ਸਭ ਬੰਧਨ ਤੋੜੇ ਜਾਣ ਮੇਰੇ ਖੁਦਾ। ਜਿਨ੍ਹਾਂ ਨੇ ਵੀ ਇਹਨਾਂ ਨਾਲ ਅਨਿਆਏ ਕੀਤਾ, ਉਹ ਸਭ ਆਪਣੀ ਸਜ਼ਾ ਨੂੰ ਪਾਉਣ ਮੇਰੇ ਖੁਦਾਵੰਦ ਜੀ। ਇਹਨਾਂ ਦੇ ਦੁਆਰਾ ਪਿਤਾ ਪਰਮੇਸ਼ਰ, ਜੋ ਵੀ ਅੱਜ ਆਪਣੇ ਦੁੱਖ, ਆਪਣੀਆਂ ਪਰੇਸ਼ਾਨੀਆਂ ਤੁਹਾਡੇ ਹਜ਼ੂਰ ਰੱਖੀਆਂ ਗਈਆਂ, ਇਹਨਾਂ ਸਭ ਦੁੱਖ, ਮੁਸੀਬਤ, ਪਰੇਸ਼ਾਨੀਆਂ ਨੂੰ ਤੁਸੀਂ ਸੁਣਨਾ ਤੇ ਉੱਤਰ ਦੇਣਾ ਖੁਦਾਵੰਦ। ਪੂਰੇ ਪਰਿਵਾਰਾਂ ਨੂੰ ਤੁਹਾਡੇ ਪਾਕ ਲਹੂ ਦੇ ਵਿੱਚ ਬਲੈਸ ਕਰਦੇ ਮੇਰੇ ਖੁਦਾਵੰਦ ਜੀ। ਅੱਜ ਇਹਨਾਂ ਦੀ ਸਹਾਇਤਾ ਨੂੰ ਤੁਹਾਡੇ ਨਾਮ 'ਚ ਮੰਗਦੇ ਆ ਖੁਦਾ। ਅੱਜ ਇਹਨਾਂ ਦੀ ਸਾਰੀ ਮਾਂਦਗੀ ਨੂੰ ਤੁਸੀਂ ਦੂਰ ਕਰੋ, ਪਵਿੱਤਰ ਹੱਥਾਂ ਵਿੱਚ ਲੈ ਕੇ ਬਲੈਸ ਕਰੋ ਮੇਰੇ ਖੁਦਾ। ਹਰ ਇੱਕ ਦੁੱਖ, ਮੁਸੀਬਤ, ਪਰੇਸ਼ਾਨੀ ਯੀਸ਼ੂ ਨਾਮ ਦੇ ਵਿੱਚ ਨਾਸ਼, ਭਸਮ, ਖਤਮ ਹੋ ਜਾਵੇ ਮੇਰੇ ਖੁਦਾ। ਪੂਰੇ ਪਰਿਵਾਰ ਨੂੰ ਤੁਹਾਡੇ ਹੱਥਾਂ ਵਿੱਚ ਸੌਂਪਦੇ ਆ। ਹਰ ਇੱਕ ਰੋਗਾਂ ਤੋਂ ਛੁਟਕਾਰਾ ਦਿੰਦੇ ਖੁਦਾ, ਕਾਰੋਬਾਰ ਦੇ ਵਿੱਚ ਵਾਧਾ ਦਿੰਦੇ, ਹਰ ਇੱਕ ਝੂਠੇ ਕੇਸਾਂ ਤੋਂ ਇਹਨਾਂ ਨੂੰ ਛੁਡਾਉਣੇ ਮੇਰੇ ਖੁਦਾਵੰਦ ਜੀ। ਹਰ ਇੱਕ ਅਨਿਆਂ ਤੋਂ ਛੁਟਕਾਰਾ ਦਿੰਦੇ ਪਿਤਾ, ਸਾਰੇ ਵਿਰੋਧੀਆਂ ਨੂੰ ਸ਼ਰਮਿੰਦਿਆਂ ਕਰਦੇ ਮੇਰੇ ਪ੍ਰਭੂ ਜੀ। ਦੁਆ ਕਰਦੇ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਮੇਰੇ ਪਰਮੇਸ਼ਰ ਖੁਦਾਵੰਦ।
ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਪਿਤਾ ਪਰਮੇਸ਼ਰ ਖੁਦਾ। ਅੱਜ ਤੋਂ ਇਹ ਪਵਿੱਤਰ ਲੇਲੇ ਦਾ, ਨਵੇਂ ਨੇਮ ਦਾ ਉਹ ਲਹੂ ਹੈ ਖੁਦਾ, ਜੋ ਬਹੁਤਿਆਂ ਦੇ ਰੂਹਾਂ ਦੇ, ਜਾਨਾਂ ਦੇ, ਪਰਿਵਾਰਾਂ ਦੇ, ਸਰੀਰਾਂ ਦੇ ਅਤੇ ਇਸ ਧਰਤੀ ਦੇ ਗੁਨਾਹਾਂ ਦੇ ਛੁਟਕਾਰੇ ਤੇ ਕਫਾਰੇ ਦੇ ਵਜੋਂ ਬਹਾ ਦਿੱਤਾ ਗਿਆ ਮੇਰੇ ਖੁਦਾ। ਜੋ ਲਹੂ ਆ ਖੁਦਾ, ਜਿਹਦੇ ਵਸੀਲੇ ਅਸੀਂ ਖਰੀਦੇ ਗਏ ਹਾਂ, ਧੋਤੇ ਗਏ ਹਾਂ, ਸਾਫ਼ ਕੀਤੇ ਗਏ ਹਾਂ, ਇਹ ਛੁਟਕਾਰਾ ਅਤੇ ਸ਼ਿਫਾ ਦੇਣ ਵਾਲਾ ਲਹੂ ਆ ਪਿਤਾ। ਜਦ ਵੀ ਇਹਨਾਂ ਨੂੰ ਕਿਸੇ ਵੀ ਰੋਗੀ ਤੇ ਲਗਾਇਆ ਜਾਵੇ, ਰੋਗੀ ਆਪਣੇ ਸਾਰੇ ਹੀ ਦੁੱਖਾਂ ਬਿਮਾਰੀਆਂ ਤੋਂ ਛੁਟਕਾਰਾ ਪਾਵੇ। ਜਦ ਵੀ ਕਿਸੇ ਗੁਨਹਗਾਰ ਤੇ ਲਗਾਇਆ ਜਾਵੇ, ਉਹ ਆਪਣੇ ਪਾਪਾਂ ਤੋਂ ਛੁਟਕਾਰਾ ਪਾਵੇ ਖੁਦਾ। ਜਦ ਕਾਰੋਬਾਰ ਤੇ ਲਗਾਇਆ ਜਾਵੇ, ਕਾਰੋਬਾਰ ਬਰਕਤ ਵਾਲੇ ਹੋਣ ਮੇਰੇ ਖੁਦਾਵੰਦ ਜੀ। ਜਦ ਵੀ ਘਰਾਂ ਦੇ ਚਾਰੋਂ ਓਰ ਲਗਾਇਆ ਜਾਵੇ, ਘਰ ਦਾ ਹਰ ਇੱਕ ਕੋਨਾ ਬਲੈਸ ਹੋਵੇ, ਸਾਰੇ ਜਾਦੂ ਟੂਣੇ, ਕਾਲੇ ਸਾਏ, ਦੁਸ਼ਟ ਆਤਮੇ ਨਿਕਲਣ ਮੇਰੇ ਖੁਦਾਵੰਦ ਜੀ। ਜਿਸ ਵੀ ਵਿਸ਼ਵਾਸ ਨਾਲ ਇਸ ਨੂੰ ਲਗਾਇਆ ਜਾਵੇ, ਉਹੀ ਵਿਸ਼ਵਾਸ ਦੇ ਅਨੁਸਾਰ ਇਹਨਾਂ ਦੀ ਜ਼ਿੰਦਗੀ 'ਚ ਕੰਮ ਕੀਤੇ ਜਾਣ ਖੁਦਾ। ਪੂਰੇ ਪਰਿਵਾਰ, ਪੂਰੇ ਘਰਾਣੇ ਇਸ ਪਵਿੱਤਰ ਲਹੂ ਦੇ ਵਸੀਲੇ ਤੁਹਾਡੇ ਨਾਮ 'ਚ ਸ਼ਿਫਾ ਛੁਟਕਾਰੇ ਨੂੰ ਪਾ ਲੈਣ। ਹਰ ਪਰਿਵਾਰ ਦੇ ਉੱਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ ਮੇਰੇ ਖੁਦਾ, ਸਾਰੇ ਬੰਧਨਾਂ ਨੂੰ ਤੋੜਦੇ ਹੋਏ ਪੂਰੇ ਪਰਿਵਾਰਾਂ ਦੇ ਸੱਚੇ ਨਿਆਂ ਦੇ ਲਈ ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।